ਹਾਂ ਹਾਂ ਹਾਂ।
ਤੋਲਿਆਂ ਦੇ ਵਿੱਚ ਤੋਲ ਕੇ ਦਿੰਦੇ ਆ ਇਹ, 100 ਗ੍ਰਾਮ 1000 ਰੁਪਏ ਦਾ ਮਿਲਦਾ। ਦੇਖ ਲਓ ਕੈਸੀ ਚੀਜ਼ ਆ ਇਹ। ਸੈਕਸ਼ੂਅਲ ਪ੍ਰੋਬਲਮਸ ਹੋ ਜਾਂਦੀਆਂ ਆ ਬੰਦੇ ਨੂੰ ਮੇਨ ਬੇਸਿਕਲੀ, ਉਹਦੇ ਵਿੱਚ ਕਾਫੀ ਹੈਲਪਫੁਲ ਆ ਇਹ।
ਅੱਛਾ, ਠੀਕ ਆ। ਠੀਕ ਠੀਕ ਆ।
ਇਹਦੇ ਬੀਜ ਜਿਹੜੇ ਆ, ਕਿਉਂਕਿ ਉਹਦੀ ਬਣਦੀ ਆ ਖੀਰ।
ਬੈਨੀਫੀਸ਼ੀਅਲ ਹੈ। ਅੱਛਾ,
ਇਹਨੂੰ ਲੈ ਕੇ ਜਾਓ, ਪਾਊਡਰ ਬਣਾਓ, ਚਾਹ 'ਚ ਪਾਓ,
ਉਹ ਇਹਨੂੰ ਤਾਂ ਮੈਂ ਬੁੱਝੀ, ਉਹ ਇਹਨੂੰ ਤਾਂ ਮੈਂ ਝਾੜ ਬੂਝਾ ਹੀ ਸਮਝਦਾ ਹੁੰਦਾ ਸੀ ਸੱਚੀ।
ਦੇਖ ਲਓ ਕੈਸੀ ਚੀਜ਼ ਆ।
ਜਦੋਂ ਭਾਜੀ ਜਿੱਦਾਂ ਮੰਨ ਲਓ ਕਿਸੇ ਨੇ ਸਲਾਹ ਲੈਣੀ ਤੁਹਾਡੀ ਆ ਕੇ ਤੁਹਾਡੇ ਕੋਲ, ਫੋਨ ਤੇ ਤੁਹਾਡੇ ਨਾਲ ਕੰਟੈਕਟ ਹੋ ਸਕਦਾ?
ਹਾਂਜੀ। ਹੂੰ ਹੂੰ ਹਾਂਜੀ।
ਇਹ ਕੀ ਨੰਬਰ ਕੀ ਤੁਹਾਡਾ ਭਾਜੀ? ਬਹੁਤ ਯਾਰ ਵਧੀਆ ਇਹ ਤਾਂ ਹੈ।
ਦੂਸਰੀ ਘਰ ਵਾਲੀ ਤੁਲਸੀ ਨਾਲੋਂ ਵੀ ਬਹੁਤ ਉੱਪਰ ਦੀ ਚੀਜ਼ ਆ ਇਹ।
ਹਾਂ,
ਆਹ ਦੇਖੋ ਵਣ ਤੁਲਸੀ, ਇਹਦੀ ਖੁਸ਼ਬੂ ਤੁਸੀਂ ਦੇਖੋ ਇੱਕ ਵਾਰੀ।
ਲਓ ਜੀ,
ਇਹ ਹੁਣ ਝੜ ਗਈ ਆ, ਮਤਲਬ ਕਿ ਠੰਡ ਕਰਕੇ।
ਉਹ ਲੈ ਤਾਂ, ਹਾਂ
ਉਹਦਾ ਖੁਸ਼ਬੂ ਇੱਕ ਵਾਰੀ ਦੇਖੋ ਤੁਸੀਂ।
ਆਓ ਤਾਂ ਦੇਖੋ ਤਾਂ,
ਇਹ ਬੀਜ ਆ ਇਹਦੇ।
ਉਹ ਵਾਹ,
ਕੈਸੀ ਆ?
ਮੈਂ ਕਿਹਾ ਬਹੁਤ ਨਜ਼ਾਰੇਦਾਰ।
ਹੈਗੀ ਨਾ? ਦੇਖੋ ਕੈਸੀ ਜ਼ਬਰਦਸਤ, ਕਿੰਨੀ ਮਿੱਠੀ।
ਦਿਖਾਇਓ ਇੱਕ ਵਾਰੀ ਫਿਰ।
ਤਾਂ
ਹਾਂ, ਬਹੁਤ ਯਾਰ ਵਧੀਆ ਇਹ ਤਾਂ ਹੈ।
ਦੂਸਰੀ ਘਰ ਵਾਲੀ ਤੁਲਸੀ ਨਾਲੋਂ ਵੀ ਬਹੁਤ ਉੱਪਰ ਦੀ ਚੀਜ਼ ਆ ਇਹ, ਬਹੁਤ ਜ਼ਿਆਦਾ।
ਹਾਂ ਯਾਰ, ਇਹ ਮਤਲਬ ਆਪਾਂ ਐਡੇ ਯਾਰ ਹੋ ਗਏ ਆ, ਸਾਨੂੰ ਨੇਚਰ ਦੇ ਨਾਲ ਇੰਨਾ ਟੁੱਟ ਚੁੱਕੇ ਆ ਆਪਾਂ।
ਆਹ ਦੇਖੋ ਕਿੰਨੀ ਆ ਸਾਹਮਣੇ, ਦੇਖੋ ਕਿੰਨੀ, ਆਹ ਦੇਖੋ
ਆਹੋ ਯਾਰ, ਇਹ ਕਦੀ ਭਾਜੀ ਸੱਚੀ ਦੱਸਾਂ ਮੈਂ ਤਾਂ ਇਹਨੂੰ, ਉਹ ਇਹਨੂੰ ਤਾਂ ਮੈਂ ਬੁੱਝੀ,
ਮਹਾਰਾਜ, ਇਹਨੂੰ ਲੈ ਕੇ ਜਾਓ, ਪਾਊਡਰ ਬਣਾਓ, ਚਾਹ 'ਚ ਪਾਓ,
ਉਹ ਇਹਨੂੰ ਤਾਂ ਮੈਂ ਝਾੜ ਬੂਝਾ ਹੀ ਸਮਝਦਾ ਹੁੰਦਾ ਸੀ ਸੱਚੀ।
ਦੇਖ ਲਓ ਕੈਸੀ ਚੀਜ਼ ਆ। ਖੁਸ਼ਬੂ ਦੇਖੋ ਤੁਸੀਂ, ਖੁਸ਼ਬੂ ਤੋਂ ਅੰਦਾਜ਼ਾ ਲਾ ਲਿਆ ਹੋਣਾ।
ਵਾਹ, ਇਹ ਸਾਨੂੰ ਉੱਪਰ ਪਹਾੜਾਂ 'ਚ ਵੀ ਮਿਲੇਗੀ
ਬਹੁਤ ਆ ਜੀ, ਇੱਥੋਂ ਸਟਾਰਟ ਹੋ ਗਿਆ ਹੁਣ।
ਯਾਰ। ਇੰਨੀ ਸੋਹਣੀ ਖੁਸ਼ਬੂ ਯਾਰ ਇਹਦੀ ਹੈ, ਦੱਸੋ।
ਦੇਖੋ ਕੈਸੀ ਖੁਸ਼ਬੂ ਆ। ਇਹ ਤੁਸੀਂ ਭਾਜੀ ਆਹ ਬੀਜ ਆ ਨਾ, ਇਹਨੂੰ ਤੁਕ ਮਲੰਗਾ ਕਹਿੰਦੇ ਆ।
ਹਾਂ,
ਇਹਦਾ ਮੈਂ ਤੁਹਾਨੂੰ ਰੇਟ ਦੱਸਦਾ ਕਿੰਨਾ।
ਅੱਛਾ, ਇਹ ਤੁੱਕ ਮਲੰਗਾ ਇਹ?
ਹਾਂਜੀ,
ਓਕੇ, ਹਾਂਜੀ, ਇਹ ਤਾਂ ਬਹੁਤ ਰੇਟ ਆ ਯਾਰ ਇਹਦਾ ਤਾਂ।
ਇਹ ਸਾਨੂੰ ਤੋਲਿਆਂ ਦੇ ਵਿੱਚ ਤੋਲ ਕੇ ਦਿੰਦੇ ਆ ਪੰਸਾਰੀ। ਨਿੱਕੀ ਜਿਹੀ ਤੱਕੜੀ ਹੁੰਦੀ ਨਾ, ਤੋਲਿਆਂ ਦੇ ਵਿੱਚ ਤੋਲ ਕੇ ਦਿੰਦੇ ਆ ਇਹ।
ਹਾਂ ਹਾਂ ਹਾਂ
100 ਗ੍ਰਾਮ 1000 ਰੁਪਏ ਦਾ ਮਿਲਦਾ। ਦੇਖ ਲਓ ਕੈਸੀ ਚੀਜ਼ ਆ ਇਹ।
ਆ ਯਾਰ ਦੱਸੋ ਹੈ। ਤੇ ਇਹਦਾ ਦਿਖਾਇਓ ਬੀ ਕਿੱਦਾਂ ਨਿਕਲਦਾ ਇਹ, ਕੱਢ ਕੇ ਮਾੜਾ ਜਿਹਾ ਇੱਕ ਵੀ ਕਿੱਦਾਂ ਦਾ ਬੀ ਹੁੰਦਾ ਇਹਦਾ। ਤੁੱਕ ਮਲੰਗਾ ਬਣ ਤੁਲਸੀ। ਇਹਦਾ ਫਿਰ ਬੀ ਕੱਢਣਾ ਔਖਾ ਹੁੰਦਾ ਹੋਣਾ, ਇਹ ਤਾਂ ਬੜੇ ਆਰਾਮ ਨਾਲ ਨਿਕਲਣ ਡਿਆ।
ਆਹ ਦੇਖੋ, ਆਹ ਨਿੱਕਾ ਜਿਹਾ ਨਾ, ਇਹ ਨਿੱਕੇ ਨਿੱਕੇ ਇਹਦੇ ਬੀਜ ਆ ਦੇ ਨਿਕਲੇ ਕਿੰਨੇ।
ਹਾਂ ਹਾਂ ਹਾਂ।
ਇਹ ਆਹ ਦੇਖੋ, ਆਹ ਦੇਖੋ, ਆਹ ਬੀਜ ਆ ਇਹਦੇ ਸਾਰੇ ਹੁਣ।
ਲੈ ਤਾਂ 100 ਰੁਪਏ ਦੇ, ਸੌਰੀ 100 ਗ੍ਰਾਮ 1000 ਰੁਪਏ ਦਾ।
100 ਗ੍ਰਾਮ 1000 ਰੁਪਏ ਦਾ,
ਵਾਹ ਜੀ ਵਾਹ, ਲਓ।
ਕਿਉਂਕਿ ਇਹ ਚੜ੍ਹ ਥੋੜੇ ਜ਼ਿਆਦਾ ਜਾਂਦੇ ਨਾ, ਹਲਕੇ ਹੁੰਦੇ ਆ, ਇੰਨੇ ਕੁ ਚੜ੍ਹ ਜਾਣੇ ਆ ਇਹ। ਉਹਦਾ ਅੱਧਾ ਕੁ ਚਮਚਾ ਯੂਜ਼ ਕਰਨਾ ਹੁੰਦਾ, ਕਾਫੀ ਚਿਰ ਲੰਘ ਜਾਂਦਾ, ਮਤਲਬ ਕਿ 100 ਗ੍ਰਾਮ ਨਾਲ।
ਬੈਨੀਫਿਟ ਕੀ ਇਹਦਾ ਬਣ ਤੁਲਸੀ ਦਾ?
ਬੈਨੀਫਿਟ ਇਹਦਾ ਇਹ ਆ ਕਿ ਜਿਹੜੀਆਂ ਸੈਕਸ਼ੂਅਲ ਪ੍ਰੋਬਲਮਸ ਹੋ ਜਾਂਦੀਆਂ ਆ ਬੰਦੇ ਨੂੰ ਮੇਨ ਬੇਸਿਕਲੀ, ਉਹਦੇ ਵਿੱਚ ਕਾਫੀ ਹੈਲਪਫੁਲ ਆ ਇਹ।
ਅੱਛਾ, ਠੀਕ ਆ। ਠੀਕ ਠੀਕ ਆ।
ਇਹਦੇ ਬੀਜ ਜਿਹੜੇ ਆ, ਕਿਉਂਕਿ ਉਹਦੀ ਬਣਦੀ ਆ ਖੀਰ, ਖੀਰ ਬਣਾ ਕੇ ਖਾਣੀ ਹੁੰਦੀ ਆ।
ਬੈਨੀਫੀਸ਼ੀਅਲ ਹੈ। ਅੱਛਾ ਅੱਛਾ ਜੀ, ਠੀਕ ਹੈ।
ਤੇ ਫਿਰ ਜਿਹੜਾ ਲੇਡੀਜ਼ ਵੀ ਯੂਜ਼ ਕਰ ਸਕਦੀਆਂ ਇਹਨੂੰ, ਕੋਈ ਉਹਦੇ ਵਿੱਚ ਹਰਜ ਨਹੀਂ।
ਠੀਕ ਆ।
ਤੇ ਬਾਕੀ ਰਿਸਟ੍ਰਿਕਸ਼ਨਸ ਹੁੰਦੀਆਂ ਆ, ਉਹ ਵੈਦ ਦੀ ਦੇਖ ਰੇਖ 'ਚ ਕਰਨੀ ਚਾਹੀਦੀਆਂ।
ਨਹੀਂ, ਮੈਂ ਇਹ ਤੁਹਾਨੂੰ ਪੁੱਛਣ ਲੱਗਾ ਸੀਗਾ ਕਿ ਇਹ ਮਤਲਬ ਕਿ ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਹਾਂਜੀ ਹਾਂਜੀ, ਐਵੇਂ ਨਹੀਂ ਹੁਣ ਕੋਈ ਉੱਠ ਕੇ ਇਹਨੂੰ ਇਕੱਠਾ ਕਰਕੇ ਤੇ ਖਾ ਲਵੇ, ਮੁੜ ਕੇ ਕਵੇ ਮੈਨੂੰ ਭੁੱਖ ਹੀ ਲੱਗਣੋਂ ਹਟ ਗਈ, ਕਿ ਤੁਸੀਂ ਵੀਡੀਓ 'ਚ ਦੱਸਿਆ ਸੀ, ਤੁਸੀਂ ਤਾਂ ਜਿਹੜੀ ਮੈਨੂੰ ਲੱਗਦੀ ਭੁੱਖ ਆ ਉਹ ਵੀ ਹਟਾਤੀ।
ਉਹ ਵੀ ਹਟਾਤੀ।
ਕਿਉਂਕਿ ਇਹ 'ਚ ਜਾਨ ਬਹੁਤ ਆ। ਇਹਨੂੰ ਖਾਣਾ ਕਿੱਦਾਂ, ਨੀਮ ਹਕੀਮ ਖਤਰਾ ਜਾਨ ਜਿਹੜੀ ਉਹ ਹੈਗੀ ਨਾ ਪੁਰਾਣੀ ਕਹਾਵਤ, ਉਹ ਚੀਜ਼ ਆ।
ਬਿਲਕੁਲ। ਨਹੀਂ ਬਿਲਕੁਲ, ਮੈਂ ਇਹ ਵੀ ਇਹੀ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਕੋਈ ਵੀ ਚੀਜ਼ ਆਪਣੀ ਮਰਜ਼ੀ ਨਾਲ ਨਹੀਂ ਖਾਣੀ। ਜਿੱਦਾਂ ਇੱਧਰ ਰਣਜੋਤ ਭਾਜੀ ਵੀ ਹੁਣੀ ਵੀ ਤੁਹਾਨੂੰ ਦੱਸ ਰਹੇ ਆ।
ਹੂੰ।
ਤੇ ਰਣਜੋਤ ਭਾਜੀ, ਜਿੱਦਾਂ ਮੰਨ ਲਓ ਕਿਸੇ ਨੇ ਸਲਾਹ ਲੈਣੀ ਤੁਹਾਡੀ ਆ ਕੇ ਤੁਹਾਡੇ ਕੋਲ, ਫੋਨ ਤੇ ਤੁਹਾਡੇ ਨਾਲ ਕੰਟੈਕਟ ਹੋ ਸਕਦਾ?
ਹਾਂਜੀ। ਹੂੰ ਹੂੰ। ਹਾਂਜੀ।
ਤੇ ਕੀ ਨੰਬਰ ਕੀ ਤੁਹਾਡਾ ਭਾਜੀ?
ਮੇਰਾ ਨੰਬਰ ਆ 99685 11009, 8968551009।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਤੇ
ਤੇ ਪਿੰਡ ਮੇਰਾ ਢੁੱਲਵਾਲ, ਤੇ ਸਵੇਰ ਦੇ 9 ਵਜੇ ਤੋਂ ਲੈ ਕੇ ਡਿਸਟ੍ਰਿਕਟ ਹੁਸ਼ਿਆਰਪੁਰ।
ਡਿਸਟ੍ਰਿਕਟ ਹੁਸ਼ਿਆਰਪੁਰ ਮੈਂ ਦੱਸਣਾ ਚਾਹੁੰਦਾ। ਹਾਂਜੀ, ਡਿਸਟ੍ਰਿਕਟ ਹੁਸ਼ਿਆਰਪੁਰ। ਤੇ ਜਿੱਦਾਂ ਤੁਹਾਡੇ ਕੋਲ ਕਿਸੇ ਨੇ ਆਉਣਾ ਆ, ਕਿੱਦਾਂ ਆਊਗਾ ਉਹ?
ਹੂੰ।
ਜੇ ਜਿੱਦਾਂ ਮੰਨ ਲਓ ਹੁਸ਼ਿਆਰਪੁਰ ਤੋਂ ਆਉਣਾ ਆ ਕਿਸੇ ਨੇ, ਮੰਨ ਲਓ ਦਸੂਹੇ ਤੋਂ ਆਉਣਾ ਆ ਕਿਸੇ ਨੇ, ਮੰਨ ਲਓ ਜਲੰਧਰ ਤੋਂ ਆਉਣਾ ਆ, ਕਿੱਦਾਂ ਪਹੁੰਚਿਆ ਜਾ ਸਕਦਾ ਤੁਹਾਡੇ ਕੋਲ?
ਅੱਜ ਕੱਲ੍ਹ ਤਾਂ ਵੈਸੇ ਲੋਕੇਸ਼ਨ ਵੀ ਲਾ ਸਕਦੇ ਆ ਗੜ੍ਹਦੀਵਾਲਾ ਦੀ, ਜਾਂ ਸਿੱਧਾ ਹੀ ਢੁੱਲਵਾਲ ਪਿੰਡ ਦੀ ਲੋਕੇਸ਼ਨ ਲਾ ਲਓ।
ਹਾਂਜੀ ਹਾਂਜੀ ਹਾਂਜੀ,
ਜੇ ਹੁਸ਼ਿਆਰਪੁਰੋਂ ਆਉਣਾ ਤਾਂ ਦਸੂਹਾ ਰੋਡ, ਤਾਂ ਜੇ ਦਸੂਹੇ ਆਉਣਾ ਤਾਂ ਹੁਸ਼ਿਆਰਪੁਰ ਰੋਡ, ਤੇ ਜੇ ਜਲੰਧਰੋਂ ਆਉਣਾ ਤਾਂ ਪਠਾਨਕੋਟ ਰੋਡ ਤੇ ਪਹਿਲਾਂ ਆ ਜਾਣਾ, ਟਾਂਡੇ ਆ ਕੇ ਟਾਂਡੇ ਤੋਂ ਅਸੀਂ ਮੁੜ ਜਾਣਾ।
ਠੀਕ ਆ, ਠੀਕ ਆ, ਠੀਕ ਆ, ਹਾਂਜੀ, ਠੀਕ ਆ।
ਤੇ ਉਹ ਆ ਕੇ ਦਸੂਹੇ, ਹਾਂ ਜੇ ਸਿੱਧਾ ਆਉਣਾ ਦਸੂਹੇ ਆ ਕੇ ਗੜ੍ਹਦੀਵਾਲਾ ਨੂੰ ਮੁੜ ਜਾਓ, ਉਹ ਆਪਣੀ ਮਤਲਬ ਕਿ ਹੈਗੀ।
ਦਸੂਹੇ ਆ ਕੇ ਵੀ ਮੁੜ ਸਕਦੇ ਆ ਜੇ ਟਾਂਡੇ ਤੋਂ ਨਹੀਂ ਮੁੜਨਾ ਤਾਂ, ਹੈ ਨਾ? ਹਾਂਜੀ, ਦਸੂਹੇ ਆ ਕੇ, ਹਾਂ, ਠੀਕ ਆ, ਠੀਕ ਆ। ਨਹੀਂ ਚਲੋ, ਭਾਜੀ ਹੁਣਾਂ ਨੇ ਆਪਣਾ ਕੰਟੈਕਟ ਨੰਬਰ ਦੱਸ ਦਿੱਤਾ ਆ ਤੁਹਾਨੂੰ।
ਤੇ 9 ਵਜੇ ਤੋਂ ਸ਼ਾਮ ਦੇ 5 ਵਜੇ ਤੱਕ ਹੀ ਕਾਲ ਕਰਨ, ਕਿਉਂਕਿ ਉਸ ਤੋਂ ਬਾਅਦ ਫਿਰ ਇੱਕ ਸਮਾਂ ਹੁੰਦਾ ਨਾ ਬੰਦੇ ਦਾ, ਉਹਦੇ ਵਿੱਚ ਹੀ ਕਰਨ ਜੇ ਕਿਸੇ ਨੂੰ ਲੋੜ ਆ।
ਠੀਕ ਆ ਜੀ। ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ। ਜਿੱਦਾਂ ਤੁਸੀਂ ਦੱਸਿਆ ਨਾੜੀ ਵਿੱਦਿਆ ਦਾ ਵੀ ਤੁਸੀਂ ਮਤਲਬ ਕਿ ਕੋਰਸ ਕਰ ਰਹੇ ਆ ਜਾਂ ਕਰ ਲਿਆ ਸ਼ਾਇਦ, ਜਿੱਦਾਂ ਤੁਸੀਂ ਦੱਸ ਰਹੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਨਾੜੀ ਵਿੱਦਿਆ ਵੀ ਜਿੱਦਾਂ ਕਿਸੇ ਨੇ ਕਰਾਉਣੀ ਹੁੰਦੀ ਹੈ ਨਾ, ਨਾੜੀ ਵਿੱਦਿਆ ਆਪਣੀ ਨਾੜੀ ਚੈੱਕ ਕਰਾਉਣੀ, ਨਾੜੀ ਪ੍ਰੀਖਿਆ ਕਰਾਉਣੀ ਹੁੰਦੀ ਕਿਸੇ ਨੇ, ਜਿਹਨੂੰ ਕਿ ਆਪਾਂ ਕੀ ਕਹਿੰਦੇ ਭਾਜੀ ਇੰਗਲਿਸ਼ ਵਿੱਚ?
ਨਾੜੀ ਪ੍ਰੀਖਿਆ, ਪਲਸ ਡਾਇਗਨੋਸਿਸ, ਨਬਜ ਚੈੱਕ ਕਰਦੇ ਜਿੱਦਾਂ।
ਹਾਂ, ਜਿਹਨੇ ਪਲਸ ਡਾਇਗਨੋਸ ਕਰਾਉਣਾ, ਨਬਜ਼ ਚੈੱਕ, ਹਾਂਜੀ, ਉਹ ਵੀ ਜਿੱਦਾਂ ਉਹ ਖਾਲੀ ਪੇਟ ਆਉਣ ਸਵੇਰੇ, ਇਹੀ ਹੁੰਦਾ?
ਹਾਂਜੀ, 6 ਵਜੇ ਤੋਂ 10 ਵਜੇ ਤੱਕ ਦਾ ਟਾਈਮ ਆ।
ਅੱਛਾ ਜੀ,
ਉਹ ਪਹਿਲਾਂ ਅਪਾਇੰਟਮੈਂਟ ਲੈ ਲੈਣ, ਫੇਰ ਆਉਣ।
ਠੀਕ ਹੈ ਜੀ, ਠੀਕ ਆ।
ਹਾਂਜੀ, ਕਿਉਂਕਿ ਫਿਰ ਪੇਸ਼ੈਂਟ ਆਏ ਹੁੰਦੇ ਆ, ਫਿਰ ਉਹ ਵੇਟ ਕਰਨਗੇ, ਫਾਇਦਾ ਨਹੀਂ ਹੋਣਾ।
ਨਹੀਂ ਠੀਕ ਹੈ, ਠੀਕ। ਨਹੀਂ ਨਹੀਂ, ਬੈਟਰ ਆ, ਬੈਟਰ ਆ। ਫੋਨ ਨੰਬਰ ਇਸੇ ਕਰਕੇ ਦੱਸਿਆ ਭਰਾ ਜੀ ਹੁਣਾਂ ਨੇ ਕਿ ਵੀ ਤੁਸੀਂ ਕੰਟੈਕਟ ਕਰਕੇ ਟਾਈਮ ਲੈ ਕੇ ਜ਼ਰੂਰ ਆਓ, ਤੇ ਫਿਰ ਸੋ that ਕਿ ਤੁਹਾਨੂੰ ਅਟੈਂਡ ਕੀਤਾ ਜਾ ਸਕੇ ਪ੍ਰੋਪਰਲੀ।
ਹਾਂਜੀ ਹਾਂਜੀ। ਹੂੰ। ਬਿਲਕੁਲ ਬਿਲਕੁਲ।
ਹਾਂਜੀ, ਚਲੋ।